ਮੈਂ ਹੈਰਾਨ ਆ ਇਸ ਗੱਲ ਦੇ ਕਿ ਸਾਡੇ ਕਲਾਕਾਰ ਭਾਈਚਾਰਾ, ਸਾਡਾ ਪੰਜਾਬ ਦਾ ਮੀਡੀਆ, ਸਾਡੇ ਪੰਜਾਬ ਦੇ ਰਾਜਨੀਤਿਕ ਲੀਡਰ ਲੋਕ ਇਹ ਹਵਾ ਦਾ ਰੁੱਖ ਦੇਖ ਕੇ ਚੱਲਦੇ ਨੇ, ਜਿੱਧਰ ਨੂੰ ਹਵਾ ਵਗਦੀ ਹੁੰਦੀ ਹੈ ਉੱਧਰ ਨੂੰ ਹੋ ਜਾਂਦੇ ਨੇਗੇ। ਜਿਹੜੀ ਇਨਸਾਨੀਅਤ ਦੀ ਗੱਲ ਕਰਨ ਵਾਲੀ ਆ, ਉਹ ਬਿਲਕੁਲ ਨਹੀਂ ਇਹ ਕਰਦੇ। ਕਿਉਂਕਿ ਮੈਂ ਗੱਲ ਕਰਨੀ ਆ ਭਾਈ ਜਗਤਾਰ ਸਿੰਘ ਜੀ ਦੀ ਹਵਾਰਾ ਜੀ ਦੀ ਮਾਤਾ ਬਾਰੇ। ਦੇਖੋ, ਉਹਨਾਂ ਨੇ ਕਿੱਡਾ ਵੱਡਾ ਅੱਜ ਸੰਘਰਸ਼ਮਈ ਉਹਨਾਂ ਦਾ ਜੀਵਨ ਆ। ਸਾਰੀ ਉਮਰ ਉਹਨਾਂ ਨੇ, ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੇ ਸਾਰੀ ਉਮਰ ਆਪਣੀ ਜੇਲ੍ਹ ਦੇ ਵਿੱਚ ਕੱਢ ਲਈ। ਪਰ ਅੱਜ ਉਹਨਾਂ ਦੀ ਮਾਂ ਜਿਹੜੀ ਕਿ ਮਰਨ ਕਿਨਾਰੇ ਹੈ, ਕਿ ਜਿਹੜੀ ਉਹਨਾਂ ਨੂੰ ਅੱਜ ਤੱਕ ਉਹ ਕਹਿ ਰਹੇ ਨੇ ਆਪਦੇ ਪੁੱਤ ਦੇ ਉਹਨਾਂ ਨੇ ਦਰਸ਼ਨ ਕਰਨੇ ਨੇਗੇ, ਉਹਨਾਂ ਨੂੰ ਸਰਕਾਰ ਕੋਈ ਪਰੋਲ ਨਹੀਂ ਦੇ ਰਹੀ, ਕੋਈ ਛੁੱਟੀ ਨਹੀਂ ਦੇ ਰਹੀ। ਇਸ ਕਰਕੇ ਇਹਦੇ ਪ੍ਰਤੀ ਸਾਡੇ ਰਾਜਨੀਤਿਕ ਲੀਡਰ ਵੀ ਚੁੱਪ ਨੇ, ਸਾਡਾ ਕਲਾਕਾਰ ਵੀ ਮੈਂ ਦੇਖ ਰਿਹਾ ਕੱਲ੍ਹ ਦਾ, ਕਲਾਕਾਰ ਵੀ ਕੋਈ ਇਹੋ ਜਿਹੀ ਇਨਸਾਨੀਅਤ ਦੀ ਗੱਲ ਕਰਨ ਨੂੰ ਤਿਆਰ ਨਹੀਂ ਤੇ ਸਾਡਾ ਮੀਡੀਆ ਵੀ ਗੱਲ ਕਰਨ ਨੂੰ ਤਿਆਰ ਨਹੀਂ। ਯਾਰ, ਇੱਕ ਬੰਦੇ ਦਾ ਐਡਾ ਸੰਘਰਸ਼ਮਈ ਜੀਵਨ ਹੋਵੇ, ਤੁਸੀਂ ਉਹਦੇ ਲਈ ਹਾਂ ਦਾ ਨਾਅਰਾ ਵੀ ਨਹੀਂ ਮਾਰ ਸਕਦੇ। ਊਂ ਮੈਂ ਦੇਖ ਰਿਹਾ ਯਾਰ, ਇੱਥੇ ਮਰਨਾ ਜੰਮਣ ਬਣਿਆ ਹੀ ਆਇਆ, ਠੀਕ ਹੈ। ਇੱਥੇ ਜਿਹੜਿਆਂ ਬੰਦਿਆਂ ਨੇ ਸਾਰੀ ਜ਼ਿੰਦਗੀ ਲਾਤੀ ਪੰਜਾਬ ਲਈ, ਉਹਨਾਂ ਦੀ ਬਾਤ ਪੁੱਛਣ ਵਾਲਾ ਪੰਜਾਬ ਦੇ ਵਿੱਚ ਕੋਈ ਨਹੀਂ ਹੈਗਾ। ਤਾਂ ਕਰਕੇ ਜਿਹੜੇ ਇਹ ਪੰਜਾਬ ਦੇ ਹਾਲਾਤ ਬਣੇ ਨੇਗੇ। ਜੇ ਉਹਨਾਂ ਪਿੱਛੇ ਆਪਾਂ ਖੜ੍ਹੇ ਹੁੰਦੇ ਨਾ, ਸਾਡੇ ਆਹ ਹਾਲਾਤ ਨਾ ਬਣੇ ਹੁੰਦੇ। ਠੀਕ ਆ ਯਾਰ, ਘਟਨਾਵਾਂ ਦੁਰਘਟਨਾਵਾਂ ਵਾਪਰਦੀਆਂ ਨੇਗੀਆਂ, ਪਰ ਜਿਨ੍ਹਾਂ ਦੀ ਐਡਾ ਵੱਡਾ ਸੰਘਰਸ਼ਮਈ ਜੀਵਨ ਹੈ, ਆਪਣੀ ਸਾਰੀ ਉਮਰ ਜੇਲ੍ਹ ਦੇ ਵਿੱਚ ਬੈਠ ਕੇ ਲੰਘਾਤੀ, ਉਹਨਾਂ ਦੀ ਮਾਂ ਲਈ ਤਾਂ ਬੋਲਣ ਦਾ ਹੱਕ ਬਣਦਾ ਇਨਸਾਨੀਅਤ ਤੌਰ ਤੇ। ਇੱਕ ਮਾਂ ਤੇ ਇੱਕ ਪੁੱਤ ਦਾ ਮਿਲਾਪ ਆ ਜਿਹੜਾ, ਉਹ ਕਿਵੇਂ ਹੋ ਸਕਦਾ? ਜੇ ਲੋਕ ਬੋਲਣ, ਜੇ ਸਾਡੇ ਰਾਜਨੀਤਿਕ ਲੀਡਰ ਸੈਂਟਰ ਤੇ ਦਬਾਅ ਬਣਾਉਣ, ਜੇ ਇਕੱਲਾ ਮੀਡੀਆ ਬੋਲੇ, ਸਾਡਾ ਪੰਜਾਬ ਦਾ ਮੀਡੀਆ, ਅਸੀਂ ਗੋਦੀ ਮੀਡੀਆ ਕਹਿੰਦੇ, ਸਾਡਾ ਪੰਜਾਬ ਦਾ ਮੀਡੀਆ ਇਸ ਤੋਂ ਹੀ ਵੱਧ ਵਿਕਾਊ ਆ। ਇਸ ਕਰਕੇ ਮੈਂ ਸਾਰਿਆਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਇਹ ਸਾਰੇ ਜਾਣੇ ਪੋਸਟਾਂ ਪਾਓ ਕਿ ਸੈਂਟਰ ਸਰਕਾਰ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਜੀ ਨੂੰ, ਉਹਨਾਂ ਦੀ ਮਾਤਾ ਜੀ ਅੰਤਮ ਸਾਹਾਂ ਦੇ ਉੱਪਰ ਉਹਨਾਂ ਨੂੰ ਮਿਲਾਇਆ ਜਾਵੇ। ਤੇ ਇਹ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ, ਇਕੱਲਾ ਹਵਾ ਦਾ ਰੁੱਖ ਦੇਖ ਕੇ ਮੀਡੀਆ ਕਿੱਧਰ ਨੂੰ ਚੱਲਦਾ, ਉਹ ਮੀਡੀਆ ਵੀ ਉਹੋ ਜਿਹਾ ਟਰੈਲ ਬਣਾਉਂਦਾ, ਉਹਦੇ ਉਹ ਹੋ ਗਿਆ ਜੀ, ਉਹਦੇ ਉਹ ਹੋ ਗਿਆ। ਓਏ, ਤੁਹਾਨੂੰ ਸ਼ਰਮ ਆਉਣੀ ਚਾਹੀਦੀ। ਠੀਕ ਆ, ਕਿਸੇ ਨੇ ਨਿੱਜੀ ਆਪਣੇ ਘਰ ਲਈ ਪੈਸਾ ਕਮਾਇਆ ਯਾਰ, ਠੀਕ ਆ, ਉਹਦਾ ਆਪਣਾ ਸਾਰੀ ਉਮਰ ਕਲਾਕਾਰੀ 'ਚ ਕਮਾਈ ਹੁੰਦੀ ਹੈ, ਤੁਸੀਂ ਉੱਧਰ ਨੂੰ ਹੋ ਜਾਂਦੇ ਹੋ। ਪਰ ਇੱਕ ਬੰਦੇ ਨੇ ਤੁਹਾਡੇ ਲਈ, ਪੰਜਾਬ ਲਈ ਆਪਣੀ ਸਾਰੀ ਉਮਰ ਦਾਅ ਤੇ ਲਾਈ ਹੁੰਦੀ ਹੈ, ਆਪਣੀ ਕੌਮ ਲਈ ਦਾਅ ਤੇ ਲਾਈ ਹੁੰਦੀ ਹੈ। ਆਉਣ ਨੂੰ ਕਿਹੜਾ ਬਾਹਰ ਆ ਨਹੀਂ ਸਕਦੇ, ਪਰ ਤੁਸੀਂ ਥੋੜ੍ਹੀ ਜਿਹੀ ਸ਼ਰਮ ਕਰਕੇ ਉਹਦੇ ਹੱਕ ਦੇ ਵਿੱਚ ਜ਼ਰੂਰ ਬੋਲਿਓ।